ਅਗਨੇਕਤਾ ਸਿੱਧੂਪੁਰ ਜਿਹੜਾ ਕਿ ਸੰਯੁਕਤ ਗੈਰ ਰਾਜਿਕ ਮੋਰਚੇ ਵਾਲੇ ਉੱਤੇ ਉਹਦੇ ਜਿਹੜੇ 파ਰਟ ਨੂੰ ਵੱਲੋਂ 10 ਅਕਤੂਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12:30 ਵਜੇ ਤੋਂ ਲੈ ਕੇ 2:30 ਵਜੇ ਤੱਕ ਰੇਲਾਂ ਦਾ ਜਿਹੜਾ ਉਹ ਚੱਕਾ ਜਾਮ ਕੀਤਾ ਸੀ ਜਿਹੜੇ ਮੁੱਦੇ ਮੰਗਾਂ ਨੂੰ 2021 ਦੇ ਵਿੱਚ ਕੱਲ ਵਾਲੇ ਦਿਨੀ 3 ਅਕਤੂਬਰ ਨੂੰ ਲੱਖੀ ਪਰਖੀਰੀ ਭਾੜ ਪਾਵੇ ਗੁੰਡਿਆਂ ਨੇ ਸਾਡੇ ਤਿੰਨ ਕਿਸਾਨਾਂ ਦੇ ਗੱਡੀ ਚੜਾ ਕੇ ਸ਼ਹੀਦ ਕੀਤੇ ਇੱਕ ਪੱਤਰਕਾਰ ਵੀਰ ਸ਼ਹੀਦ ਹੋਇਆ ਸੋ ਉਹ ਦੋਸ਼ੀਆਂ ਨੂੰ ਸਜ਼ਾਵਾ ਦਿਵਾਉਣ ਲਈ ਪਰਿਵਾਰ ਨੂੰ ਅਨਸਾਫ਼ ਦਿਵਾਉਣ ਲਈ ਦੂਜਾ ਜੋ ਪੰਜਾਬ ਸਰਕਾਰ ਵੱਲੋਂ ਤਰ੍ਹਾਂ ਤਰ੍ਹਾਂ ਦੇ ਹੱਤ ਕੰਡੇ ਵਰਤ ਕੇ ਝੋਨੇ ਦਾ ਸੀਜ਼ਨ ਉਹਦੇ ਮੰਡੀਆਂ ਚੋਂ ਚੁੱਕਣ ਦਾ ਅੜਤਾਲਾ ਕਰਵਾਉਣੀ ਆ ਸੈਲਰਾਂ ਵੱਲੋਂ ਇਹ ਸਾਰਾ ਕੁਝ ਨੂੰ ਲੈ ਕੇ ਕੱਲ ਨੂੰ ਇਹ ਮੁੱਦੇ ਤੇ ਵੀ ਜਿਹੜਾ ਚਰਚਾ ਹੋਊਗੀ ਮੁੱਦਾ ਰੱਖਿਆ ਜੋ ਕਿ ਜਿਹੜਾ ਝੋਨੇ ਦਾ ਸੀਜ਼ਨ ਆ ਉਹ ਧਿਆਨ ਚ ਰੱਖਦੇ ਹੋਏ ਸਰਕਾਰ ਤੁਰੰਤ ਮੰਡੀਆਂ ਚ ਪ੍ਰਬੰਧ ਕਰੇ ਅਤੇ ਝੋਨੇ ਦਾ ਦਾਣਾ-ਦਾਣਾ ਚੱਕੇ ਜੇਕਰ ਸਰਕਾਰ ਫੇਰ ਵੀ ਇਸ ਗੱਲ ਤੋਂ ਭੱਜੂ ਝੋਨੇ 'ਚ ਕਿਸਾਨਾਂ ਨੂੰ ਕੋਈ ਦਿੱਕਤ ਆਊਗੀ ਨਾ ਖਰੀਦ ਕਰੋ ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵੱਲੋਂ ਵੱਡੀ ਮੀਟਿੰਗ ਕਰਕੇ ਫੇਰ ਦੁਬਾਰੇ ਇੱਥੇ ਸਖਤ ਐਕਸ਼ਨ ਲੈਂਤਾ ਜਾਊ ਜਿਹੜਾ ਝੋਨਾ ਉਹ ਦਾਣਾ-ਦਾਣਾ ਮੰਡੀਆਂ ਦੇ ਵਿੱਚੋਂ ਚੁਕਾਇਆ ਜਾਊ ਜਿਹੜੇ ਸਾਡੇ ਇਹ 65 ਨਾ ਕੱਲ ਵਾਲੇ ਇੰਦਰ ਦੇ ਪਾਸੇ ਗੋਨਿਆਂਾਣਾ ਸਟੇਸ਼ਨ 65 ਹੋ ਇੱਕ ਰਾਮਾ ਮੰਡੀ ਸਟੇਸ਼ਨ 65 ਹੋ ਇੱਕ ਸੰਗਤ ਮੰਡੀ ਸੰਗਤ ਸਟੇਸ਼ਨ 65 ਹੋ ਬੈਂਮਣ ਦਮਾਨਾ ਸਟੇਸ਼ਨ 65 ਹੋ ਮਾਉੜਾ ਜਿਹੜਾ ਰੇਲਵੇ ਸਟੇਸ਼ਨ ਉੱਥੋਂ ਦਾ 65 ਕੋ ਇੱਕ 665 ਲਹਿਰਾ ਮਹਾਭੱਤ ਇਹ 665 ਨ 665ਾਂ ਤੇ ਵੱਡੀ ਗਤੀ ਦੇ ਵਿੱਚ ਕਿਸਾਨ 12:30 ਤੋਂ ਲੈ ਕੇ 2:30 ਵਜੇ ਤੱਕ ਇਹ ਮੰਨੀਆਂ ਮੰਗਾ ਨੂੰ ਲਾਗੂ ਕਰਾਉਣ ਲਈ ਲਖੀਪਰ ਖੀਰੀ ਜਿਹੜਾ ਕਾਨੂੰਨ ਵਾਪਰਿਆ ਸੀ ਉਹਨਾਂ ਨੇ ਦੋਸ਼ੀਆਂ ਨੂੰ ਸਜ਼ਾਵਾ ਦੇਉਣ ਲਈ ਅਤੇ ਪਰਿਵਾਰ ਨੂੰ ਅਨਸਾਪ ਦਿਵਾਉਣ ਲਈ ਸਮੁੱਚੇ ਭਾਰਤ ਦੇ ਵਿੱਚ ਅਤੇ ਬਠਿੰਡੇ ਜ਼ਿਲ੍ਹੇ ਚ ਇਹ ਛੇ ਪਿੰਟਾਂ ਦੇ ਕਿਸਾਨ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਜਾਵਾਂ ਆ ਜਿਹੜਾ ਉਹ ਲਾਉਣਗੇ